ਗੁਰ ਵਾਹਿਗੁਰੂ ਜੀ ਕੀ ਪਤ ਸ੍ਰੀ ਭਗਵਤੀ ਜੀ ਸਹਾਏ ਵਾਰ ਸ੍ਰੀ ਭਗਵਤੀ ਜੀ ਕੀ ਪਤਸ਼ਾਹੀ ਦਸਵੀਂ ਪ੍ਰਥਮ ਪਗਉਤਿ ਸਿਮਰਗ ਗੁਰੂ ਨਾਨਕ ਲਈ ਤਾਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ ਅਰਜਨ ਹਰਗੋਬਿੰਦ ਨਾਮ ਸਿਮਰਾਉ ਸ੍ਰੀ ਹਰਿਦਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਜਾ ਦੇਸ ਦੱਖਾ ਸਭ ਦੁੱਖ ਜਾਏ ਇਕ ਬਹੜਾ ਸਿਮਰਿਆ ਘਰ ਨਾਨਕ ਜੀ ਆਵੈ ਧਾਹੀ ਸਭ ਥਾਈ ਹੋਇ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਈ ਦਸ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਠ ਦੇ ਨਰਦਾ ਧਿਆਨ ਤਰ ਕੇ ਬੋਲਦੇ ਦਾ ਪਿਆਰਿਆਂ ਚਾਹ ਮਾਸਰ ਗਜਾਬਿਆਂ ਚਾਲੀਆਂ ਮੁਪੇਆ ਠੱਠੀਆਂ ਜੱਪੇ ਅਤਪੀਆ ਜਨਾ ਨਾਮ ਜਪੇਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਨੜਕ ਕਿੱਤਾ ਤਨਾ ਪਿਆਰਿਆਂ ਸੱਚਿਆਰਿਆਂ ਦੇ ਕਮਾਈ ਦਾ ਧਰ ਕੇ ਖਾਲਸਾ ਦੇ ਬੋਲ ਦੇ ਦਨ ਸੰਗਾ ਸੰਨਨੀਆ ਧਰਮ ਹੀਤ ਅਸੀਸ ਦਿੱਤੇ ਬਾਂਦ ਬੰਦ ਕਟਾਏ ਖੂਪਰੀਆਂ ਲਵਾਈਆਂ ਚਰਖੜੀਆਂ ਤੇ ਚੜੇ ਆੜਿਆਂ ਨਾਲ ਚਰਾਈ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆ ਧਰਮ ਨਹੀਂ ਆਵਿਆ ਸਿੱਖੇ ਕਿਸ ਸਾਸ ਸਵਸਨਾਲ ਨਿਭਾਈ ਨਾਣ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਦੇ ਬੋਲੋ ਨੇ ਅੰਜਤਖਤਾ ਸਰਬਤ ਗੁਰਦਵਾਰਿਆਂ ਦਾ ਧਿਆਨ ਕਰਕੇ ਬੋਲ ਲੇ ਵਾਹਿਗੁਰੂ ਪ੍ਰਥਮ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵ ਇਤੇ ਆਵਨ ਕਾ ਸਦਕਾ ਸਰਬ ਸੁਖ ਹੋਗਾ ਜੰਗਾ ਜਮ ਖਰ ਸਾਡੀ ਸਾਹਿਬ ਤਹਾਂ ਤਹ ਰੱਛਿਆ ਰਿਆ ਤੋ ਦੇ ਗਤੇ ਫਤਿਹ ਬਰਦ ਕੇ ਪੈਰ ਤਾਨਕ ਕੇ ਜੀਤ ਕਾ ਸ੍ਰੀ ਸਾਹਿਬ ਜੀ ਸਹਾਈ ਖਾਲਸ ਜੀ ਕੇ ਬੋਲ ਬਾਲੇ ਬੋਲਾ ਦੇ ਸੇਕਾਨ ਸਖੀਦਾਨ ਕੇ ਸਦਾਨ ਰਹੇ ਤੋਦਾਨ ਬਵੇਖਦਾਨ ਵਿਸਵਾਹਦਾਨ ਪ੍ਰੋਸਾਦਾਨ ਬਨਨਾ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨੈ ਸਨਾਣ ਚੰਕੀਆਂ ਝੰਡ ਗੰਗੇ ਜੋਗਾ ਜੋਗ ਅਕਲ ਤਰਨ ਕਾ ਜੈਕਾਰ ਬੋਲਦੇ ਸਿਖਾਂਦੰ ਮੰਨਿ ਨੈਵਾ ਮਤੋਤਿ ਮਤਿ ਪਤ ਦਾ ਰਾਖਾ ਆਪਵਾ ਗੁਰ ਏ ਆਕਾਲ ਪੁਰਖਾ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵੇਸ਼ੋੜਿਆ ਗਿਆ ਹੈ ਖੁੱਲੇ ਦਰਸ਼ਨ ਮਿਲਾਰ ਸੇਵਾ ਸੰਭਾ ਦਾਤਾਨ ਖਾਲਸਾ ਜੀ ਨੂੰ ਬਖਸ਼ੋ ਏ ਨਿਮਰਿਆ ਦੇ ਮਾਨ ਮੈਂ ਤਣਿਆ ਦੇ ਤਾਣ ਨੇ ਉੱਤਿਆ ਨੀ ਓਟ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਦੀ ਦੇ ਹਰੂ ਰ ਅਰਦਾਸ ਬਲਤੇ ਜੁੜੜੇ ਰਾਜੀ ਸਤਿਗੁਰ ਦੇ ਰਣੀ ਸੁਖ ਆਨੰਦ ਸਹਿਤ ਬਤੀਤ ਹੋਏ ਚਾਰ ਤਰ ਦਿਨ ਹੈ ਭਾਇ ਇੰਦਰ ਸੇਵਾ ਸਿਮਰਨ ਕਰਦਿਆਂ ਬਤੀਤ ਕਰਵਾਣਾ ਧੰਨ ਧੰਨ ਅੰਮ੍ਰਿਤ ਸ਼ਹੀਤ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗਸਾਗਰ ਵਿਖੇ ਸਤਿਗੁਰ ਦੀ ਆਪ ਜੀ ਦੇ ਪਾਵਨ ਦਰਬਾਰ ਅੰਦਰ ਸੰਗਾਸਣ ਸੱਜ ਕੇ ਪਿਆਰ ਹਨ ਆਪ ਜੀ ਕਿਰਪਾ ਕਰੋ ਪ੍ਰਕਾਸ਼ ਅਸਥਾਨ ਤੇ ਜਾ ਕੇ ਖੁਲ ਦੇ ਦਰਸ਼ਨ ਦਿਦਾਰੇ ਬਖਸ਼ ਕੇ ਉਪਦੇਸ਼ ਬਖਸ਼ ਕੇ ਨਿਹਾਲ ਨਿਹਾਲ ਪ੍ਰਭੂ ਜੀ ਸਰਬੱਤ ਸੰਗਤ ਦੀ ਹਾਜ਼ਰੀ ਤੇਰਫਲ ਪੇਟਾ ਦਰਖਦਾਨੇ ਪ੍ਰਵਾਨ ਕਰਨੀ ਯਾਤਰਾ ਸਫਲ ਕਰਨੀ ਆਪਣੇ ਦਰੋਂ ਕਰੋ ਸਿੱਖ ਸਦਕ ਪ੍ਰੋਸਾ ਨਾਮ দান ਬਖਸ਼ਨਾ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਸਤਿਗੁਰ ਦੇ ਕਿਰਪਾ ਕਰੋ ਬਖਸ਼ੋ ਆਗਿਆ ਸੁਖ ਆਸਨ ਸਥਾਨ ਤੋਂ ਪ੍ਰਕਾਸ਼ ਸਥਾਨ ਤੇ ਆਪਦੇ ਦੇ ਪਾਵਨ ਸਰੂਪ ਲਜਾਣ ਦੇ ਆਪ ਆਗਿਆ ਬਖਸ਼ੋ ਜੇ ਰਸਤੇ ਪੈਣ ਅੰਧਰਾ ਪੰਗ ਸੰਗ ਸੁਹਾਈ ਹੋਣਾ ਅਖਰ ਵਾਧਾ ਕਟ ਪੁਲ ਚੁੱਕ ਮਾਫ ਕਰਨਾ ਸਿੱਖ ਪੜਦੇ ਸੁਣਦੇ ਸਰਬਤ ਲਾਹੇ ਵੰਦ ਹੋਵਨ ਧਾਨ ਤਨ ख़सा वाहिगुरू जी फते बोल सोनि हाल सब A